ਅੱਜ ਵਿਸ਼ਵ ਵਾਤਾਵਰਣ ਦਿਵਸ ਆ। ਅਸੀਂ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਵਧਾਈ ਦਿੰਦੇ ਹਾਂ, ਕਿਉਂਕਿ ਇਹ ਦਿਹਾੜਾ ਯੂ ਐਨ ਓ ਵੱਲੋਂ, ਸਾਰੇ ਵਿਸ਼ਵ ਦੇ ਮੁਲਕਾਂ ਵੱਲੋਂ ਰਲ ਕੇ ਹਵਾ, ਪਾਣੀ ਤੇ ਧਰਤੀ ਨੂੰ ਬਚਾਉਣ ਵਾਸਤੇ ਜਿਹੜਾ ਹੈ ਉਹ ਇੱਕ ਹੱਲਾ ਮਾਰਨ ਵਾਸਤੇ ਇਹ ਦਿਹਾੜਾ ਮਨਾਇਆ ਜਾਂਦਾ। ਕਿਉਂਕਿ ਇਹ ਦਿਹਾੜੇ ਇਸ ਤਰ੍ਹਾਂ ਮਨਾਉਣ ਤਾਂ ਪਏ ਕਿ ਅਸੀਂ ਆਪਣੇ ਐਨਵਾਇਰਮੈਂਟ ਨੂੰ ਭੁੱਲ ਗਏ, ਹਵਾ, ਪਾਣੀ, ਧਰਤੀ ਨੂੰ ਜਿਹੜਾ ਹੈ ਉਹਦਾ ਰੱਜ ਕੇ ਅਸੀਂ ਘਾਣ ਕੀਤਾ, ਤੇ ਅੱਜ ਸਾਨੂੰ ਮਹਿਸੂਸ ਹੋ ਰਿਹਾ ਕਿ ਸਾਨੂੰ ਬਿਮਾਰੀਆਂ ਲੱਗ ਰਹੀਆਂ, ਸਾਡੇ ਉਮਰਾਂ ਘਟ ਰਹੀਆਂ, ਬਹੁਤ ਕੁਝ ਪੋਲੂਸ਼ਨ ਨੇ ਸਾਡੇ ਜੀਵਨ ਦੇ ਉੱਤੇ ਅਸਰ ਪਾਇਆ। ਸੋ ਅੱਜ ਜਿਸ ਤਰ੍ਹਾਂ ਗਲੋਬਲ ਵਾਰਮਿੰਗ ਪੰਜਾਬ ਤੱਕ ਪਹੁੰਚ ਗਈ ਆ, ਪੂਰੇ ਤਿੰਨ ਸੌ ਦਸ ਜ਼ਿਲ੍ਹੇ ਜਿਹੜੇ ਹੈਗੇ ਆ ਪੂਰੇ ਭਾਰਤ ਦੇ, ਜਿਹਦੇ ਵਿੱਚ ਨੌ ਜ਼ਿਲ੍ਹੇ ਪੰਜਾਬ ਦੇ, ਗਿਆਰਾਂ ਹਰਿਆਣਾ ਦੇ ਤੇ ਅੱਠ ਹਿਮਾਚਲ ਦੇ, ਇਹਦਾ ਅਸਰ ਦਿਸ ਰਿਹਾ। ਸੋ ਇਹਦੇ ਨਾਲ ਜੋ ਉਥਲ ਪੁਥਲ ਪਿਛਲੇ ਸਾਲ ਦੇ ਵਿੱਚ ਆਪਾਂ ਦੇਖੀ ਆ, ਹੜ੍ਹ ਆਏ ਤੇ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਕਈ ਮਹੀਨੇ ਜਿਹੜੇ ਹੈਗੇ ਆ ਲੋਕਾਂ ਨੇ ਦੁਸ਼ਵਾਰੀਆਂ ਦੇ ਝੱਲੇ। ਸੋ ਇਹਦਾ ਅਸਰ ਆਉਣ ਵਾਲੇ ਸਮੇਂ ਤੇ ਅੱਜ ਵੀ ਦੇਖ ਰਹੇ ਹਾਂ ਕਿ ਕਿੰਨੀ ਗਰਮੀ ਆ, ਉਹਨਾਂ ਮੁਲਕਾਂ 'ਚ ਮੀਂਹ ਪੈ ਰਿਹਾ ਜਿਨ੍ਹਾਂ ਦੇ ਵਿੱਚ ਕਦੇ ਮੀਂਹ ਨਹੀਂ ਪਿਆ ਸੀ। ਸੋ ਇਹ ਇੱਕ ਗਲੋਬਲੀ ਜਿਹੜਾ ਹਿਲਜੁਲ ਹੋ ਰਹੀ ਆ, ਜਿਹਦੇ ਵਾਸਤੇ ਸਭ ਤੋਂ ਵੱਡਾ ਮਨੁੱਖ ਜ਼ਿੰਮੇਵਾਰ ਆ। ਇਹਨਾਂ ਦੇ ਮਨੁੱਖ ਦੀ ਗਲਤੀਆਂ ਕਰਕੇ ਇਹ ਸਾਰਾ ਕੁਝ ਹੋ ਰਿਹਾ। ਜੇਕਰ ਅਸੀਂ ਨਾ ਐਤਕੀ ਜਿਹੜਾ ਵਰ੍ਹਾ ਮਨਾਇਆ ਜਾ ਰਿਹਾ ਇਹ ਪੂਰੇ ਵਿਸ਼ਵ ਦੇ ਵਿੱਚ ਵੀ ਧਰਤੀ ਬਚਾਓ ਭਵਿੱਖ ਬਚਾਓ, ਧਰਤੀ ਸਾਡਾ ਭਵਿੱਖ ਆ। ਸੋ ਇਹ ਭਵਿੱਖ ਨੂੰ ਬਚਾ, ਕਿਉਂਕਿ ਇਹਦੇ ਉੱਤੇ ਜਿਹਦੇ ਉੱਤੇ ਸਾਡੇ ਵੱਡੇ ਵਡੇਰਿਆਂ ਨੇ ਇਹ ਸਮਾਂ ਗੁਜ਼ਾਰਿਆ, ਅੱਜ ਅਸੀਂ ਗੁਜ਼ਾਰ ਰਹੇ, ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਇਸੇ ਧਰਤੀ ਤੇ ਰਹਿਣਾ। ਇਹ ਬਚੂਗੀ, ਹਵਾ, ਪਾਣੀ, ਧਰਤੀ ਬਚਣਗੇ ਤਾਂ ਹੀ ਸਾਡਾ ਭਵਿੱਖ ਬਚੂਗਾ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ, ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ। ਅਸੀਂ ਜਿੱਥੇ ਰਹਿ ਰਹੇ ਹਾਂ, ਜਿਸ ਵਰਗੀ ਮੁਲਕ 'ਚ ਰਹਿ ਰਹੇ ਹਾਂ, ਜਿਸ ਮਰਜ਼ੀ ਧਰਤੀ ਤੇ ਰਹਿ ਰਹੇ ਹਾਂ, ਪਰ ਅਸੀਂ ਵੱਧ ਤੋਂ ਵੱਧ ਉੱਥੇ ਦਰਖਤ ਲਾਈਏ, ਹਵਾ, ਪਾਣੀ ਦਾ, ਧਰਤੀ ਦਾ ਸਤਿਕਾਰ ਕਰੀਏ। ਗੁਰੂ ਦੀਆਂ ਖੁਸ਼ੀਆਂ, ਲੋਕਾਈ ਦੀਆਂ ਖੁਸ਼ੀਆਂ ਤੇ ਲੰਬਾ ਜੀਵਨ ਵਾਸਤੇ ਜਿਹੜਾ ਹੈ ਹਵਾ, ਪਾਣੀ, ਧਰਤੀ ਨੂੰ ਸਾਨੂੰ ਬਚਾਉਣਾ ਪਊਗਾ, ਤਾਂ ਹੀ ਸਾਡਾ ਭਵਿੱਖ ਬਚੂਗਾ। ਜੇ ਸਾਰੇ ਜਾਗਾਂਗੇ ਤੇ ਫੇਰ ਹੀ ਇਹ ਸਵੇਰਾ ਆ ਸਕਦਾ। ਸੋ ਅਸੀਂ ਸਾਰੇ ਰਲ ਕੇ ਵੱਧ ਤੋਂ ਵੱਧ ਦਰਖਤ ਲਾਈਏ, ਜਿੱਥੇ ਜਾਏ ਬਈਏ ਭਲਾ ਕਹੀਏ, ਉੱਥੇ ਦੇ ਆਲੇ ਦੁਆਲੇ ਦੇ ਐਨਵਾਇਰਮੈਂਟ ਦਾ ਖਿਆਲ ਰੱਖੀਏ ਤੇ ਅਸੀਂ ਕੁਦਰਤੀ ਖੇਤੀ ਵੱਲ ਨੂੰ ਵਧੀਏ, ਜ਼ਹਿਰਾਂ ਮੁਕਤ ਜਿਹੜਾ ਹੈ ਉਹ ਧਰਤੀ ਕਰਨ ਵਾਸਤੇ ਯਤਨ ਕਰੀਏ। ਵਾਹਿਗੁਰੂ ਬਲ ਬਖਸ਼ੇ, ਸਾਡੇ ਸਾਰਿਆਂ ਦੇ ਯਤਨਾਂ ਦੇ ਨਾਲ ਬਹੁਤ ਕੁਝ ਬਦਲ ਸਕਦਾ, ਕਿਉਂਕਿ ਵਿਗਾੜਿਆ ਵੀ ਸਾਡੀਆਂ ਗਲਤੀਆਂ ਕਰਕੇ ਹੋਇਆ ਤੇ ਸਵਾਰਨਾ ਵੀ ਅਸੀਂ ਆ। ਅਸੀਂ ਆਪਣੇ ਹੱਥਾਂ ਨੂੰ ਜਿਹੜਾ ਹੈ ਇਹਨੂੰ ਸਵਾਰਨ ਵਾਲੇ ਪਾਸੇ ਲਾਈਏ ਤੇ ਜ਼ਰੂਰ ਜਿਹੜਾ ਹੈ ਉਹ ਸਵੇਰਾ ਆਊਗਾ। ਉਹ ਸਵੇਰੇ ਦੀ ਆਸ ਵਿੱਚ ਆਪਾਂ ਸਾਰਿਆਂ ਨੇ ਰਲ ਕੇ ਯਤਨ ਕਰਨੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.